ਦੱਸੋ ਮੈਨੂੰ, ਤੁਸੀਂ ਕੌਣ ਹੋ?
ਕਿੰਨੀ ਸ਼ਾਂਤੀ ਹੈਗੀ ਹੈ ਸ਼ੰਮੀ ਇੱਥੇ, ਜਿੱਥੇ ਤੂੰ ਰਹਿੰਦੀ ਹੈ, ਤੇ ਕਿੰਨੀ ਖੁਸ਼ਹਾਲੀ ਹੈ ਤੇਰੀ ਜ਼ਿੰਦਗੀ 'ਚ। ਤੇਰੀ ਸੱਸ ਨੂੰ ਮੈਂ ਤੇਰੇ ਨਾਲ ਪਿਆਰ ਕਰਦੇ ਵੇਖ ਲਿਆ ਗੱਲਾਂ 'ਚ, ਕਿ ਕਿੰਨਾ ਕੁ ਤੈਨੂੰ ਪਿਆਰ ਕਰਦੀ ਹੋਏਗੀ। ਤੂੰ ਵੀ ਬੜੀ ਖੁਸ਼ ਨਜ਼ਰ ਆਨੀ ਹੈ। ਫਿਰ ਤੂੰ ਹਰ ਟਾਈਮ ਰੋਂਦੀ ਕਿਉਂ ਰਹਿੰਦੀ ਫੋਨ ਤੇ ਕਿ ਮੈਨੂੰ ਮਾਰਦੇ ਨੇ, ਮੈਨੂੰ ਕੁੱਟਦੇ ਨੇ, ਮੇਰੇ ਨਾਲ ਗਲਤ ਵਿਵਹਾਰ ਕਰਦੇ ਨੇ? ਕਿਉਂ ਕਹਿੰਦੀ ਏਦਾਂ?
ਤੁਹਾਨੂੰ ਇਹ ਸਭ ਕਿਹਨੇ ਦੱਸਿਆ ਹੈ? ਤੁਹਾਨੂੰ ਕਿੱਦਾਂ ਪਤਾ ਹੈ ਕਿ ਮੇਰੀ ਜ਼ਿੰਦਗੀ 'ਚ ਕੀ ਕੁਝ ਚੱਲਣ ਡਿਆ ਹੈ?
ਪਰ ਮੈਨੂੰ ਤਾਂ ਸ਼ੰਮੀ, ਮੈਨੂੰ ਇਹੋ ਜਿਹਾ ਕੁਛ ਨਹੀਂ ਨਜ਼ਰ ਆਇਆ, ਮੈਨੂੰ ਤਾਂ ਸਭ ਠੀਕ ਨਜ਼ਰ ਆਇਆ।
ਤੇ ਮੇਰੇ ਸਹੁਰੇ ਕਿੱਦਾਂ ਦੇ ਆ?
ਤੈਨੂੰ ਤਾਂ ਹੱਥਾਂ 'ਚ ਰੱਖਿਆ ਹੋਇਆ ਉਹਨਾਂ ਨੇ, ਏਦਾਂ ਪਲਕਾਂ ਤੇ ਚੁੱਕਿਆ ਹੋਇਆ ਵਾ।
ਮੈਂ ਤੁਹਾਨੂੰ ਇਹ ਪੁੱਛਣ ਦੀ ਆ ਵੀ ਤੁਹਾਨੂੰ ਇਹ ਸਾਰਾ ਕੁਝ ਕਿੱਥੋਂ ਪਤਾ ਲੱਗਾ ਹੈ? ਕੁਝ ਦੱਸੋ ਤਾਂ ਸਹੀ ਮੈਨੂੰ। ਤੁਹਾਨੂੰ ਮੈਂ ਨੀਚੇ ਵੀ ਪੁੱਛਣ ਦੀ ਸੀ ਵੀ ਤੁਸੀਂ ਕੌਣ ਹੋ ਤੇ ਕਿਹੜੇ ਮਕਸਦ ਨਾਲ ਮੇਰੇ ਘਰ ਆਏ ਹੋ? ਪਤਾ ਵੀ ਤੁਹਾਨੂੰ ਸਾਰੀਆਂ ਗੱਲਾਂ ਪਤਾ ਹੈ।
ਦੇਖ ਸ਼ੰਮੀ, ਮੇਰਾ ਕੋਈ ਮਾੜਾ ਮਕਸਦ ਨਹੀਂ ਹੈਗਾ ਤੇਰੀ ਜ਼ਿੰਦਗੀ ਵੱਲ ਇੱਧਰ ਤੁਰਨ ਲਈ। ਮੈਂ ਤਾਂ ਤੈਨੂੰ ਸਿਰਫ ਇੰਨਾ ਕਵਾਂਗੀ, ਜੇ ਤੂੰ ਖੁਸ਼ ਹੈ ਨਾ ਆਪਣੇ ਘਰ, ਤੇ ਖੁਸ਼ ਹੋਣ ਦਾ ਹੀ ਆਪਣਾ ਸੁਣਾ ਸਭ ਨੂੰ। ਇਹ ਨਾ ਕਹਿ ਕਿ ਮੈਂ ਦੁਖੀ ਹਾਂ, ਮੈਨੂੰ ਮਾਰਦੇ ਕੁੱਟਦੇ ਨੇ, ਮੇਰੀ ਜ਼ਿੰਦਗੀ ਜਹੰਨਮ ਕੀਤੀ ਹੋਈ ਹੈ। ਗਲਤ ਗੱਲ ਨਾ ਕਰ।
ਤੁਹਾਡਾ ਮਤਲਬ ਕਿ ਮੈਂ ਝੂਠ ਬੋਲਦੀ ਹਾਂ? ਨਾਲੇ ਮੇਰੀ ਗੱਲ ਸੁਣੋ, ਅੱਜ ਤੱਕ ਇਸ ਗੱਲ ਦਾ ਪਤਾ ਸਿਰਫ ਮੇਰੇ ਘਰਦਿਆਂ ਨੂੰ ਆ, ਜਾਂ ਇੱਕ ਪਰਸਨ ਆ ਜਿਹਨੂੰ ਇਸ ਗੱਲ ਦਾ ਪਤਾ ਹੈ ਕਿ ਮੈਂ ਆਪਣੇ ਸਹੁਰੇ ਘਰ ਦੁਖੀ ਹਾਂ। ਪਰ ਤੁਸੀਂ ਕੌਣ ਹੋ? ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਮੈਂ ਆਪਣੇ ਘਰ ਦੁਖੀ ਹਾਂ ਤੇ ਮੈਂ ਆਹ ਚੀਜ਼ਾਂ ਬਾਹਰ ਬੋਲਦੀ ਹਾਂ?
ਜਿਹੜਾ ਤੇਰਾ 1% ਹੈ ਨਾ, ਉਸੇ ਦੀ ਮੈਂ ਵੱਡੀ ਭਰਜਾਈ ਹੈਗੀ ਹਾਂ। ਸਾਹਿਲ ਦੀ ਵੱਡੀ ਭਾਬੀ ਹਾਂ ਮੈਂ।
ਸਾਹਿਲ ਦੀ ਭਾਬੀ?
ਹਾਂ।
ਮੇਰੀ ਗੱਲ ਸੁਣੋ ਭਾਬੀ, ਸਾਹਿਲ ਠੀਕ ਹੈ?
ਬਹੁਤ ਫਿਕਰ ਹੈ ਤੈਨੂੰ, ਆਪਣੀ ਝੂਠੀ ਜ਼ਿੰਦਗੀ ਬਾਰੇ ਉਹਨੂੰ ਦੱਸਦੀ ਕਰਦੀ ਰਹਿੰਦੀ ਹੈ। ਇਹ ਕਾਹਦੀ ਫਿਕਰ ਹੈ ਇੱਕ ਦੋਸਤ ਵਾਸਤੇ ਤੇਰੇ ਅੰਦਰ?
ਮੇਰੀ ਇਹ ਝੂਠੀ ਜ਼ਿੰਦਗੀ ਨਹੀਂ ਹੈ ਭਾਬੀ। ਜੋ ਕੁਝ ਤੁਹਾਨੂੰ ਇੱਥੇ ਦਿਖਾਇਆ ਜਾ ਰਿਹਾ ਹੈ ਨਾ, ਇਦਾਂ ਦਾ ਕੁਛ ਵੀ ਨਹੀਂ ਹੈ।
ਮੈਂ ਕਿੱਦਾਂ ਮੰਨ ਲਵਾਂ?
ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਮਿੰਟ ਮਿੰਟ ਤੇ ਇੱਥੇ ਟੌਰਚਰ ਕੀਤਾ ਜਾਂਦਾ ਹੈ। ਮਿੰਟ ਮਿੰਟ ਤੇ ਝੂਠ ਬੋਲਦੇ ਨੇ, ਮਿੰਟ ਮਿੰਟ ਤੇ ਮੈਨੂੰ ਮਿਹਣੇ ਦਿੱਤੇ ਜਾਂਦੇ ਆ ਕਿ ਤੂੰ ਕੀ ਲੈ ਕੇ ਇਸ ਘਰ 'ਚ ਆਈ ਹੈ। ਮੈਂ ਬਹੁਤ ਦੁਖੀ ਹਾਂ ਭਾਬੀ ਇਸ ਘਰ 'ਚ, ਮੈਂ ਬਹੁਤ ਦੁਖੀ ਹਾਂ।
ਨਹੀਂ ਸ਼ੰਮੀ, ਨਹੀਂ ਰੋਣਾ। ਸ਼ਾਇਦ ਦਿਖਾਵਾ ਹੀ ਹੈ ਇਹਨਾਂ ਲੋਕਾਂ ਦਾ, ਪਰ ਇਹਦੇ 'ਚ ਨਾ ਤੂੰ ਕੁਝ ਕਰ ਸਕਦੀ ਹੈ, ਨਾ ਮੈਂ ਕੁਝ ਕਰ ਸਕਦੀ ਹਾਂ। ਚੁੱਪ ਕਰ।
ਭਾਬੀ, ਤੁਹਾਨੂੰ ਮੈਂ ਦੱਸਦੀ ਹਾਂ। ਜਦੋਂ ਇਹਨਾਂ ਲੋਕਾਂ ਨੇ ਵਿਆਹ ਕਰਨਾ ਸੀ, ਉਦੋਂ ਇਹਨਾਂ ਦਾ ਹਿਸਾਬ ਕਿਤਾਬ ਕੁਝ ਹੋਰ ਸੀ। ਜਦੋਂ ਇਹਨਾਂ ਲੋਕਾਂ ਨੇ ਮੇਰਾ ਰਿਸ਼ਤਾ ਕਰਨਾ ਸੀ ਨਾ, ਤੇ ਜਦੋਂ ਮੈਨੂੰ ਵਿਆਹ ਕੇ ਲਿਆਉਣਾ ਸੀ, ਉਦੋਂ ਇਹ ਕਹਿੰਦੇ ਸੀ ਕਿ ਸਾਨੂੰ ਦੋ ਕੱਪੜਿਆਂ 'ਚ ਬਸ ਕੁੜੀ ਚਾਹੀਦੀ ਹੈ, ਕੋਈ ਚੀਜ਼ ਨਹੀਂ ਚਾਹੀਦੀ। ਸਾਡਾ ਮੁੰਡਾ ਬੜਾ ਹੋਣਹਾਰ ਆ, ਕਿਤੇ ਧਰਤੀ ਨਹੀਂ ਦਿਖਾਉਂਦਾ। ਜਦੋਂ ਮੈਂ ਵਿਆਹੀ ਇਸ ਘਰ 'ਚ ਆਈ, ਮੇਰੀ ਮਾਰ ਕੁੱਟ ਕਰਦੇ ਆ, ਮੇਰੇ ਕੋਲ ਦਾਜ ਦੀ ਡਿਮਾਂਡ ਕਰਦੇ ਆ। ਜਿੰਨਾ ਮੇਰਾ ਗਹਿਣਾ ਹੈ ਨਾ, ਸਾਰਾ ਇਹਨਾਂ ਨੇ ਲਾਹ ਕੇ ਰੱਖ ਲਿਆ। ਸਾਰਾ ਦਿਨ ਮੇਰੇ ਕੋਲ ਕੰਮ ਕਰਾਉਂਦੇ ਆ, ਜਿਵੇਂ ਮੈਂ ਕੋਈ ਕੰਮ ਵਾਲੀ ਹੋਵਾਂ। ਤੇ ਤੁਹਾਨੂੰ ਪਤਾ, ਇਹਨਾਂ ਦਾ ਮੁੰਡਾ ਮੈਨੂੰ ਸਿੱਧੇ ਮੂੰਹ ਬੁਲਾਉਂਦਾ ਤੱਕ ਨਹੀਂ ਹੈ। ਅੱਜ ਤੱਕ ਇੰਨੇ ਦਿਨ ਮੇਰੇ ਵਿਆਹ ਨੂੰ ਹੋ ਗਏ ਆ, ਮੈਂ ਇੱਕ ਵਾਰ ਨਹੀਂ ਉਹਦੇ ਲਾਗੇ ਕਿਤੇ ਚੱਜ ਨਾਲ ਬੈਠੀ। ਇੱਕ ਵਾਰ ਉਹਨੇ ਦੋ ਸ਼ਬਦ ਪਿਆਰ ਦੇ ਨਹੀਂ ਬੋਲੇ ਮੈਨੂੰ। ਬਸ ਜੋ ਭੈਣ, ਜੀਜਾ ਤੇ ਮਾਂ ਕਹਿੰਦੀ ਹੈ ਨਾ, ਉਹੀ ਸਭ ਕੁਝ ਸਾਡੇ ਘਰ ਹੁੰਦਾ ਹੈ। ਆ ਭੈਣ ਆਪਣੇ ਸਹੁਰੇ ਘਰ ਨਹੀਂ ਰਹਿੰਦੀ, ਇੱਥੇ ਆਣ ਕੇ ਬੈਠੀ ਆਪਣੇ ਘਰ ਵਾਲੇ ਨੂੰ ਨਾਲ ਲੈ ਕੇ। ਸਾਰਾ ਕਰਤਾ ਧਰਤਾ ਇਹ ਭੈਣ ਹੈ ਤੇ ਮਾਂ ਤੇ ਪੁੱਤ ਇਹਦੇ ਮਗਰ ਲੱਗੇ ਹੋਏ ਆ। ਜਿੱਦਾਂ ਜਿੱਦਾਂ ਇਹ ਦੋਵੇਂ ਜੀ ਨਾਚ ਨਚਾਉਂਦੇ, ਉਦਾਂ ਉਦਾਂ ਉਹ ਨੱਚਦੇ। ਮੇਰੀ ਕੋਈ ਸੁਣਵਾਈ ਨਹੀਂ ਹੈਗੀ ਇਸ ਘਰ 'ਚ। ਨਾ ਕਿਤੇ 1 ਰੁਪਈਆ ਮੈਨੂੰ ਖਰਚੇ ਦਾ ਦਿੰਦੇ ਆ। ਜਿਹੜੇ ਸੂਟ ਮੇਰੇ ਪੇਕਿਆਂ ਨੇ ਬਣਾਏ ਸੀ, ਮੈਂ ਬਸ ਉਹ ਪਾਉਣ ਡਈ ਹਾਂ। ਤੇ ਜਿਹੜੇ ਚਾਰ ਇਹਨਾਂ ਨੇ ਵਿਆਹ ਤੇ ਬਣਾਏ, ਵਿਖਾਵਾ ਕੀਤਾ ਰਿਸ਼ਤੇਦਾਰਾਂ ਸਾਹਮਣੇ, ਸੋਨਾ ਬਣਾਇਆ, ਸਾਰਾ ਸੋਨਾ ਵੀ ਲੈ ਲਿਆ ਮੇਰੇ ਕੋਲ।
ਸ਼ੰਮੀ, ਤੇਰੇ ਨਾਲ ਇਹ ਕੁਛ ਇੱਥੇ ਹੁੰਦਾ ਰਿਹਾ ਵੈ ਤੇ ਤੂੰ ਆਪਣੇ ਪੇਕੇ ਗੱਲ ਨਹੀਂ ਕੀਤੀ? ਆਪਣੀ ਮੰਮੀ ਨਾਲ ਗੱਲ ਤਾਂ ਕਰਦੀ।
ਭਾਬੀ, ਮੈਂ ਆਪਣੀ ਮੰਮੀ ਤੇ ਭਰਜਾਈ ਨਾਲ ਸਾਰੀ ਗੱਲ ਕੀਤੀ ਹੈ, ਪਰ ਉਹ ਨਾ ਮੈਨੂੰ ਅਜੇ ਗਲਤ ਸਮਝੀ ਜਾਂਦੇ ਆ। ਉਹ ਪਤਾ ਮੈਨੂੰ ਕੀ ਸਮਝਦੇ ਪਏ ਆ?
ਕੀ ਕਹਿੰਦੇ?
ਉਹਨਾਂ ਨੂੰ ਥੋੜ੍ਹੀ ਜਿਹੀ ਭਿਣਕ ਲੱਗ ਗਈ ਸੀ ਸਾਹਿਲ ਤੇ ਮੇਰੇ ਰਿਸ਼ਤੇ ਬਾਰੇ। ਤੁਹਾਨੂੰ ਪਤਾ, ਸਾਹਿਲ ਮੇਰੇ ਘਰ ਮੇਰਾ ਰਿਸ਼ਤਾ ਮੰਗਣ ਆਇਆ ਸੀ ਤੇ ਮੇਰੀ ਭਰਜਾਈ ਤੇ ਮਾਂ ਨੇ ਨਾ ਕਰਤੀ। ਕਹਿੰਦੇ, ਅਸੀਂ ਨਾ ਕਿਸੇ ਚੰਗੇ ਘਰ ਆਪਣੀ ਧੀ ਨੂੰ ਤੋਰਨਾ ਵਾ, ਅਸੀਂ ਤੇਰੇ ਨਾਲ ਵਿਆਹ ਨਹੀਂ ਕਰਨਾ ਕੁੜੀ ਦਾ, ਤੂੰ ਇੱਕ ਗਰੀਬ ਘਰ ਦਾ ਮੁੰਡਾ ਆ। ਤੇ ਹੁਣ ਮੈਂ ਜਦ ਜਾ ਕੇ ਰੋਈ ਖਪੀ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਸਹੁਰੇ ਘਰ ਨਹੀਂ ਜਾਣਾ, ਮੇਰਾ ਬਸ ਉੱਥੋਂ ਛੁੱਟ ਛਡਾਵਾ ਕਰਾ ਦਿਓ। ਤੇ ਮੰਮੀ ਭਾਬੀ ਮੈਨੂੰ ਹੀ ਗਲਤ ਸਮਝੀ ਜਾਂਦੇ ਆ। ਉਹ ਪਤਾ ਕੀ ਸੋਚੀ ਜਾਂਦੇ ਆ ਕਿ ਮੈਂ ਅਜੇ ਵੀ ਸਾਹਿਲ ਵੱਲ ਧਿਆਨ ਕਰਦੀ ਹਾਂ ਤੇ ਮੇਰਾ ਮਕਸਦ ਇਹ ਹੈਗਾ ਹੈ ਕਿ ਮੈਨੂੰ ਇੱਧਰੋਂ ਤਲਾਕ ਮਿਲ ਜੇ ਤੇ ਸਾਹਿਲ ਨਾਲ ਮੇਰਾ ਵਿਆਹ ਹੋ ਜੇ।
ਨਹੀਂ ਸ਼ੰਮੀ।
ਇਸ ਕਰਕੇ ਭਾਬੀ ਮੇਰੀ ਕੋਈ ਗੱਲ ਨਹੀਂ ਸੁਣਦੇ ਪਏ ਉਹ।
ਇਹ ਤੇਰਾ ਫੈਸਲਾ ਗਲਤ ਹੈਗਾ ਵੈ। ਤਲਾਕ ਲੈਣਾ ਹੀ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਅਸੀਂ ਆਪਣੇ ਪਰਿਵਾਰ ਵਾਲਿਆਂ ਨੂੰ ਵਿੱਚ ਬਿਠਾ ਕੇ ਬੰਦੇ ਨੂੰ ਸੁਧਾਰ ਸਕਦੇ ਹਾਂ, ਉਹਨੂੰ ਸਿੱਧੇ ਰਾਹ ਪਾ ਸਕਦੇ ਹਾਂ।
ਕੀ ਸੁਧਾਰਾਂ ਭਾਬੀ, ਤੁਹਾਨੂੰ ਨਹੀਂ ਪਤਾ, ਮੇਰਾ ਵੀਰ ਬਾਹਰ ਬੈਠਾ ਦੇਸਾਂ ਪਰਦੇਸਾਂ 'ਚ ਤੇ ਉਹਦਾ ਸੁਭਾਅ ਇੰਨਾ ਗਰਮ ਹੈ ਨਾ, ਜੇ ਉਹਨੂੰ ਪਤਾ ਲੱਗ ਗਿਆ ਨਾ ਕਿ ਇਹਨਾਂ ਦੀਆਂ ਆਹ ਕਰਤੂਤਾਂ ਵਾ, ਉਹਨੇ ਘਰੇ ਆ ਕੇ ਮਾਰ ਜਾਣੇ ਸਾਰੇ। ਇਸ ਗੱਲ ਤੋਂ ਡਰਦੀ ਮੈਂ ਉਹਨੂੰ ਕੁਝ ਨਹੀਂ ਦੱਸਦੀ ਪਈ। ਨਾਲੇ ਉਹ ਮੈਨੂੰ ਸਾਰਾ ਟੱਬਰ ਅਜੇ ਗਲਤੀ ਸਮਝੀ ਜਾਣ ਡਿਆ ਹੈ ਕਿ ਇਹਦੀ ਮੁੰਡੇ ਨਾਲ ਗੱਲਬਾਤ ਹੈ, ਇਹ ਉਹਦੇ ਵੱਲ ਜਾਣਾ ਚਾਹੁੰਦੀ ਹੈ। ਦੱਸੋ ਮੈਂ ਕੀ ਕਰਾਂ?
ਨਹੀਂ ਸ਼ੰਮੀ, ਐਦਾਂ ਗੱਲ ਨਹੀਂ ਹੁੰਦੀ ਜਿੱਦਾਂ ਤੂੰ ਸੋਚਦੀ ਪਈ ਹੈ। ਸਾਹਿਲ ਆਪਣੇ ਘਰ-ਬਾਰ ਵਾਲਾ ਬੈਠਾ ਹੋਇਆ ਵਾ ਇਸ ਟਾਈਮ। ਉਹਦੀ ਭਰਜਾਈ ਹੈ, ਉਹਦਾ ਭਰਾ ਵੈ, ਉਹਦੀ ਮਾਂ ਵੈ। ਅਸੀਂ ਤਾਂ ਆਪਣਾ ਘਰ ਦੇਖ ਲਾਂਗੇ, ਪਰ ਤੂੰ ਇਸ ਟਾਈਮ ਇਕੱਲੀ ਹੈ ਔਰ ਤੈਨੂੰ ਆਪਣੇ ਪੇਕਿਆਂ ਦਾ ਇਸ ਟਾਈਮ ਸਾਥ ਚਾਹੀਦਾ ਹੈ। ਜੋ ਉਹਨਾਂ ਨੇ ਤੇਰਾ ਸਾਥ ਦੇ ਦੇਣਾ, ਅਸੀਂ ਨਹੀਂ ਦੇ ਸਕਦੇ। ਔਰ ਦੂਜੀ ਗੱਲ, ਤਲਾਕ ਬਾਰੇ ਤਾਂ ਤੂੰ ਸੋਚ ਹੀ ਨਾ। ਜੇ ਬੰਦਾ ਵਿਗੜਿਆ ਤਾਂ ਉਹਨੂੰ ਸੁਧਾਰਿਆ ਜਾ ਸਕਦਾ ਹੈ।
ਭਾਬੀ, ਕਿੱਦਾਂ ਸੁਧਾਰਾਂ? ਮੈਨੂੰ ਤੁਸੀਂ ਥੋੜਾ ਬਹੁਤਾ ਦੱਸ ਦਿਓ।
ਸ਼ੰਮੀ, ਸਭ ਸੁਧਰ ਜਾਂਦੇ ਨੇ। ਤੂੰ ਪੋਜ਼ਿਟਿਵ ਕਿਉਂ ਨਹੀਂ ਸੋਚਦੀ? ਤੂੰ ਨੈਗੇਟਿਵ ਕਿਉਂ ਸੋਚਦੀ ਆਪਣੇ ਦਿਮਾਗ 'ਚ ਗੱਲਾਂ? ਦੇਖ ਸ਼ੰਮੀ, ਤੂੰ ਵਿਆਹ ਕਰ ਲਿਆ ਹੈ, ਤੂੰ ਆਪਣੀ ਜ਼ਿੰਦਗੀ ਅੱਗੇ ਵਧਾ ਲਈ ਹੈ। ਸਾਹਿਲ ਦੀ ਪੂਰੀ ਜ਼ਿੰਦਗੀ ਅੱਗੇ ਪਈ ਹੈ ਜੇ। ਦੇਖ, ਜਿਸ ਤਰ੍ਹਾਂ ਵੀ ਜੋ ਵੀ ਹੈ, ਤੇਰਾ ਘਰ-ਬਾਰ ਹੁਣ ਇਹੀ ਹੈ, ਚਾਹੇ ਚੰਗਾ ਹੀ ਚਾਹੇ ਮੰਦਾ ਹੀ। ਇੱਕ ਔਰਤ ਦਾ ਫਰਜ਼ ਹੈਗਾ, ਅਗਰ ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਦੀ ਹੈ ਤੇ ਘਰ ਨੂੰ, ਆਪਣੇ ਜੀਵਨ ਨੂੰ ਸਾਫ਼ ਬਣਾਉਣਾ ਉਹਦਾ ਹੀ ਕੰਮ ਹੈ। ਉਹਨੂੰ ਸਹੀ ਰਸਤੇ ਲਿਆਉਣਾ ਤੇਰਾ ਹੀ ਕੰਮ ਹੈ, ਤੇਰੇ ਘਰ ਵਾਲੇ ਨੂੰ। ਸਮਝਣ ਦੀ ਕੋਸ਼ਿਸ਼ ਕਰ। ਸਾਹਿਲ ਵੱਲ ਧਿਆਨ ਕੱਢਣਾ ਆਪਣਾ ਛੱਡ ਦੇ ਜਰਾ। ਸਾਹਿਲ ਵੱਲ ਬਿਲਕੁਲ ਧਿਆਨ ਨਾ ਦੇ।
ਭਾਬੀ, ਮੈਨੂੰ ਨਹੀਂ ਸੀ ਪਤਾ ਕਿ ਮੇਰਾ ਇੱਕ ਫੋਨ ਉਹਨੂੰ ਕਿੰਨਾ ਦੁਖੀ ਕਰ ਦਿੰਦਾ ਹੈ।
ਦੁਖੀ? ਜਿਸ ਦਿਨ ਦਾ ਤੂੰ ਫੋਨ ਕੀਤਾ ਹੈ, ਉਹ ਮੁੰਡੇ ਨੇ ਇੱਕ ਦਿਨ ਵੀ ਸੋ ਕੇ ਨਹੀਂ ਵੇਖਿਆ। ਉਹ ਬਹੁਤ ਪਰੇਸ਼ਾਨ ਹੈ। ਉਹ ਆਪਣੀ ਜ਼ਿੰਦਗੀ 'ਚ ਅੱਗੇ ਕਿਵੇਂ ਵਧੇਗਾ ਹੋਰ? ਤੂੰ ਵੀ ਸਮਝ ਨਾ, ਤੂੰ ਵਿਆਹੀ ਗਈ ਹੈ ਤੇ ਉਹਦਾ ਵਿਆਹ ਨਹੀਂ ਅਸੀਂ ਕਰਨਾ। ਤੁਹਾਡਾ ਹੁਣ ਦੋਨਾਂ ਦਾ ਕੋਈ ਮੇਲ ਨਹੀਂ ਹੈਗਾ ਤੇ ਤੂੰ ਉਹਨੂੰ ਕੋਈ ਮੈਸੇਜ, ਕੋਈ ਫੋਨ ਨਾ ਕਰਿਆ ਕਰ। ਉਹਦਾ ਨੰਬਰ ਆਪਣੇ ਫੋਨ 'ਚੋਂ ਕੱਟ ਦੇ। ਇਹ ਤੋਂ ਪਹਿਲਾਂ ਤੁਹਾਡੀ ਕੋਈ ਗੱਲਬਾਤ ਹੀ ਨਾ ਹੋਵੇ, ਤੇਰੇ ਫੋਨ 'ਚੋਂ ਉਹਦਾ ਨੰਬਰ ਨਿਕਲ ਆਵੇ, ਇੱਧਰੋਂ ਵੀ ਛਿੱਤਰ ਖਾਏਗਾ ਤੇ ਤੇਰੇ ਪੇਕਿਓਂ ਵੀ ਖਾਏਗਾ। ਕਿਉਂ ਇਹ ਗਰੀਬ ਬੱਚੇ ਦੀ ਤੂੰ ਜਾਨ ਲੈਣੀ ਹੈਗੀ ਹੈ?
ਭਾਬੀ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦੀ ਹਾਂ ਕਿ ਮੈਂ ਸਾਹਿਲ ਨੂੰ ਕਦੀ ਵੀ ਫੋਨ ਜਾਂ ਮੈਸੇਜ ਨਹੀਂ ਕਰੂੰਗੀ, ਕਦੀ ਨਹੀਂ ਯਾਦ ਕਰੂੰਗੀ ਉਹਨੂੰ, ਕਦੀ ਉਹਦੇ ਰਾਹ 'ਚ ਨਹੀਂ ਆਉਂਗੀ। ਮੈਂ ਭਾਵੇਂ ਜਿਵੇਂ ਮਰਜ਼ੀ ਆਪਣੀ ਜ਼ਿੰਦਗੀ 'ਚ ਜੀਵਾਂ, ਉਹਦਾ ਵਿਚਾਰੇ ਦਾ ਕੀ ਕਸੂਰ ਹੈ?
ਬਾਕੀ ਰਹੀ ਗੱਲ ਭਾਬੀ ਵਿਆਹ ਦੀ, ਵਿਆਹ ਮੇਰਾ ਮੇਰੇ ਘਰਦਿਆਂ ਨੇ ਧੱਕੇ ਨਾਲ ਹੀ ਕਰਤਾ। ਮੈਂ ਤੇ ਉਹਨਾਂ ਨਾਲ ਗੱਲ ਕੀਤੀ ਸੀ ਕਿ ਮੈਂ ਵਿਆਹ ਕਰਾਉਣਾ ਤੇ ਸਾਹਿਲ ਨਾਲ ਕਰਾਉਣਾ ਵਾ। ਜਦ ਮੈਂ ਮੰਨਦੀ ਆ ਤੇ ਤੁਹਾਨੂੰ ਕੀ ਪ੍ਰੋਬਲਮ ਹੈ? ਇਹੋ ਤੇ ਗੱਲ ਹੈ ਭਾਬੀ, ਆ ਘਰ ਦੀ ਗਲਤੀਆਂ ਤੇ ਕਰ ਲੈਂਦੇ ਆ, ਚਾਰ ਪੈਸੇ ਤੇ ਵੇਖ ਲੈਂਦੇ ਨੇ, ਸ਼ਾਨ ਸ਼ੌਕਤ ਵੇਖ ਲੈਂਦੇ ਨੇ ਮੁੰਡੇ ਦੀ, ਪਰ ਇਹ ਨਹੀਂ ਸੋਚਦੇ ਕਿ ਅੱਜ ਜਿੰਨਾ ਪੈਸਾ ਲੋਕਾਂ ਕੋਲ ਜ਼ਿਆਦਾ ਹੈ ਨਾ, ਓਨੀ ਉਹਨਾਂ 'ਚ ਭੁੱਖ ਜ਼ਿਆਦਾ ਹੁੰਦੀ ਹੈ। ਤੇ ਇੱਕ ਗਰੀਬ ਮੁੰਡੇ ਨੂੰ ਪਤਾ ਹੁੰਦਾ ਹੈ ਕਿ ਪੈਸੇ ਦੀ ਵੈਲਿਊ ਕੀ ਹੈ ਤੇ ਰਿਸ਼ਤਿਆਂ ਦੀ ਵੈਲਿਊ ਕੀ ਹੈ।
ਠੀਕ ਹੈ ਸ਼ੰਮੀ, ਮੈਂ ਤੇਰੀ ਗੱਲ ਸਾਰੀ ਸੁਣ ਲਈ ਹੈ, ਪਰ ਜੋ ਵੀ ਹੈ, ਹੁਣ ਤੂੰ ਸਾਹਿਲ ਤੋਂ ਦੂਰ ਹੋ ਜਾ, ਬਿਲਕੁਲ ਦੂਰ ਹੋ ਜਾ, ਤਾਂ ਆਪਣੇ ਘਰ ਵੱਲ ਧਿਆਨ ਦੇ। ਉਹ ਜੋ ਵੀ ਤੇਰੇ ਨਾਲ ਪਰੇਸ਼ਾਨੀ ਹੈਗੀ ਨਾ, ਆਪਣੇ ਪੇਕੇ ਜ਼ਰੂਰ ਗੱਲ ਕਰ।
ਕੋਈ ਗੱਲ ਨਹੀਂ ਭਾਬੀ।
ਕਿਉਂਕਿ ਸਮਾਜ 'ਚ ਜਦੋਂ ਅਸੀਂ ਅੱਤਿਆਚਾਰ ਸਹਿੰਦੇ ਹਾਂ ਨਾ, ਇਹਨੂੰ ਵਧਾਉਂਦੇ ਵੀ ਅਸੀਂ ਆ। ਇਸ ਲਈ ਚਾਰ ਜਾਣੇ ਵਿੱਚ ਬਿਠਾ, ਆਪਣੇ ਪਰਿਵਾਰ ਨੂੰ ਲਿਆ, ਗੱਲ ਕਰ। ਅੱਜ ਤੇਰੇ ਨਾਲ ਹੁੰਦੀ, ਕੱਲ ਨੂੰ ਕਿਸੇ ਹੋਰ ਧੀ ਨਾਲ ਹੋਏਗੀ। ਇਸ ਲਈ ਇਸ ਅਤਿਆਚਾਰ ਨੂੰ ਵਧਾ ਨਾ, ਇਹਨਾਂ ਲੜਨਾ ਸਿੱਖ। ਮੈਂ ਨਹੀਂ ਕਹਿੰਦੀ ਕਿਸੇ ਵੱਡੇ ਦੇ ਅੱਗੇ ਜ਼ੁਬਾਨ ਚਲਾ ਕੇ ਕੋਈ ਗਲਤ ਲਫ਼ਜ਼ ਬੋਲ ਤੂੰ, ਪਰ ਤੇਰੇ ਪਰਿਵਾਰ ਵਾਲੇ ਹੈਗੇ ਆ, ਜਿਨ੍ਹਾਂ ਨੇ ਤੈਨੂੰ ਤੋਰਿਆ ਨਾ, ਉਹੀ ਤੈਨੂੰ ਵਸਾਉਣਗੇ। ਤੇ ਸਾਹਿਲ ਵੱਲ ਅੱਤ ਬਾਤ ਤੂੰ ਧਿਆਨ ਨਹੀਂ ਪਾਣਾ, ਬਸ ਇਹ ਯਾਦ ਰੱਖੀ, ਉਹ ਮੁੰਡਾ ਵੀ ਆਪਣੀ ਜ਼ਿੰਦਗੀ ਜੀਣਾ ਚਾਹੁੰਦਾ ਹੁਣ।
ਠੀਕ ਹੈ ਭਾਬੀ। ਠੀਕ ਹੈ। ਵਧੀਆ ਜਿਹੀ ਕੁੜੀ ਵੇਖ ਕੇ ਉਹਦਾ ਵਿਆਹ ਕਰ ਦਿਓ।
ਕਰ ਦਾਂਗੇ। ਮੈਂ ਚਲਦੀ ਹਾਂ ਸ਼ੰਮੀ।
ਆਓ, ਚਾਹ ਪਾਣੀ
ਨਹੀਂ, ਮੈਂ ਨਹੀਂ ਬਹਿਣਾ ਉਹਨਾਂ ਦੇ ਵਿੱਚ। ਮੇਰਾ ਮੇਨ ਮਕਸਦ ਇਹੀ ਸੀ ਕਿ ਮੈਂ ਤੇਰੇ ਨਾਲ ਕਿਸੇ ਤਰੀਕੇ ਗੱਲ ਕਰ ਲਾਂ।
ਭਾਬੀ, ਆ ਤੇ ਤੁਸੀਂ ਬੜਾ ਵਧੀਆ ਸਿਆਣਪ ਵਰਤੀ ਕਿ ਜਿਹੜਾ ਉਹਨਾਂ ਨੂੰ ਨਹੀਂ ਥੱਲੇ ਦੱਸਿਆ ਕਿ ਮੈਂ ਸਾਹਿਲ ਦੀ ਭਾਬੀ ਹਾਂ।
ਨਹੀਂ, ਨਹੀਂ।
ਨਹੀਂ ਤੇ ਮੇਰਾ ਤੇ ਹੋਰ ਜੀਣਾ ਹਰਾਮ ਹੋ ਜਾਣਾ ਸੀ ਇਸ ਘਰ 'ਚ ਕਿ ਸਾਹਿਲ ਦੀ ਭਾਬੀ ਇੱਥੇ ਕੀ ਕਰਨ ਆਈ ਹੈ।
ਮੈਨੂੰ ਇੰਨੀ ਸਮਝ ਹੈਗੀ ਹੈ ਕਿੱਥੇ ਕਿਹਦੇ ਨਾਲ ਕੀ ਗੱਲ ਕਰਨੀ ਹੈ। ਸ਼ੰਮੀ, ਮੇਰੀ ਗੱਲ ਨੂੰ ਭੁੱਲੀਂ ਨਾ, ਧਿਆਨ 'ਚ ਰੱਖੀਂ। ਚੱਲ, ਖੁਸ਼ ਰਹਿ, ਆ ਜਾ।
ਮੰਮਾ, ਇਹ ਕਿੱਥੇ ਗਈ ਆ? ਇੰਨੀਆਂ ਇਹਨਾਂ ਦੀ ਗੱਲਾਂ, ਥੱਲਿਓਂ ਵਿਖਾ ਕੇ ਤੇ ਉੱਪਰ ਲੈ ਗਈ ਆ।
ਕੋਈ ਨਹੀਂ ਮੰਮੀ, ਟੈਨਸ਼ਨ ਨਾ ਲਓ, ਵਾਧੂ ਪੜ੍ਹਾ ਕੇ ਭੇਜਿਆ ਇੱਥੋਂ। ਮੂੰਹ ਤੇ ਨਹੀਂ ਖੋਲਦੀ, ਮੈਨੂੰ ਪਤਾ ਤੁਹਾਨੂੰ ਕਿਹੜੀ ਫਿਕਰ ਪਿਆ ਵਾ।
ਮੈਨੂੰ ਬਸ ਇਹੋ ਚੀਜ਼ ਦਾ ਡਰ ਆ, ਕਿਤੇ ਜ਼ਬਾਨ ਨਾ ਖੋਲ ਦੇਵੇ ਤੇ ਉਹ ਜਾ ਕੇ ਇਹਦੀ ਮਾਂ ਨੂੰ ਨਾ ਕਿਤੇ ਕਹਿ ਦੇਵੇ ਕਿ ਤੁਹਾਡੀ ਕੁੜੀ ਦਾ ਇਹ ਹਾਲ ਕਰਦੇ ਆ।
ਮੈਂ ਵੇਖ ਕੇ ਆਵਾਂ?
ਜਾ।
ਹੌਲੀ ਹੌਲੀ।
ਵੇਖ ਕੇ ਆ, ਜਾ।
ਆਹ ਵੀ ਵੇਖ ਕੇ ਨਹੀਂ, ਕਰਦੀਆਂ ਕੀ ਪਈਆਂ ਵਾ, ਚੋਰੀ ਚੋਰੀ ਸੁਣ ਕੇ ਤੇ ਆਉਣੀ ਆ।
ਜਾ, ਜਾ, ਮੈਨੂੰ ਤਾਂ ਫਿਕਰ ਲੱਗਾ ਆ। ਜਾ, ਜਾ।
ਬਹੁਤ ਸੋਹਣਾ ਘਰ ਬਾਰ ਸ਼ੰਮੀ ਤੇਰਾ ਤੇ।
ਆ ਗਏ? ਮੈਂ ਨਾ ਚੱਲੀ ਸੀ ਤੁਹਾਨੂੰ ਦੇਖਣ।
ਮੈਂ ਸਾਰਾ ਘਰ ਵੇਖ ਕੇ ਆਈ ਹਾਂ ਤੁਹਾਡਾ।
ਮੈਂ ਕਿਹਾ ਚਾਹ ਬਣਾਉਣੀ ਆ, ਉੱਪਰ ਹੀ ਰਹਿ ਗਈ ਆ।
ਹੁਣ ਦੱਸੋ ਤੁਸੀਂ ਕੀ ਖਾਣਾ? ਸਮੋਸੇ ਵੀ ਮੰਗਾਏ ਤੇ ਬ੍ਰੈਡ ਪੀਸ ਵੀ ਮੰਗਾਏ ਆਪਾਂ।
ਓਹੋ, ਖਾਣਾ ਤੇ ਮੈਂ ਕੁਛ ਨਹੀਂ, ਮੈਨੂੰ ਨਾ ਫੋਨ ਵੱਜਣ ਡਏ ਨੇ ਤੇ ਮੈਂ ਤਾਂ ਹੀ।
ਵੱਜਣ ਦੇ ਫੋਨ? ਕਾਕਾ, ਫੋਨ ਵੱਜਦੇ ਵੀ ਆ ਕਿ ਬੈਲ ਆਣ ਡਈ ਫੋਨ ਤੇ?
ਉਹੀ ਕਾਲ ਆ ਰਹੀ ਹੈ ਘਰੋਂ ਤੇ ਜਰਾ ਐਮਰਜੈਂਸੀ ਹੈਗੀ, ਮੈਂ ਜਾਣਾ ਜਲਦੀ ਹੈ ਮੈਨੂੰ।
ਲੈ, ਆਪਾਂ ਤੇ ਖਾਣ ਪੀਣ ਨੂੰ ਸਮਾਨ ਮੰਗਵਾਇਆ ਪੁੱਤ।
ਕੋਈ ਗੱਲ ਨਹੀਂ, ਤੁਸੀਂ ਬਹਿ ਕੇ ਖਾ ਪੀ ਲੈਣਾ, ਮੇਰੇ ਨਾਂ ਦਾ ਇੱਕ ਇੱਕ ਵੱਧ ਖਾ ਲੈਣਾ ਸਮੋਸਾ।
ਚਲੋ ਐਂ ਕਰਿਓ, ਫਿਰ ਕਿਸੇ ਦਿਨ ਟਾਈਮ ਕੱਢ ਕੇ ਨਾ ਆਇਓ, ਫਿਰ ਸਾਰਾ ਦਿਨ ਸਾਡੇ ਕੋਲ ਰਿਹੋ। ਅੱਜ ਤੇ ਤੁਸੀਂ ਨਾ ਸ਼ੰਮੀ ਨਾਲ ਹੀ ਗੱਲਾਂ ਕਰਕੇ ਚਲੇ ਗਏ, ਸਾਡੇ ਨਾਲ ਤਾਂ ਕੋਈ ਗੱਲਬਾਤ
ਨਹੀਂ, ਗੱਲਾਂ ਕੁਛ ਨਹੀਂ ਆਈਆਂ, ਅੱਜ ਤਾਂ ਮੈਂ ਤੁਹਾਡਾ ਘਰ ਹੀ ਵੇਂਹਦੀ ਰਹਿ ਗਈ। ਬਹੁਤ ਸੋਹਣਾ ਘਰ ਆਂਟੀ ਜੀ ਤੁਹਾਡਾ, ਬਹੁਤ ਹੀ ਪਿਆਰਾ ਘਰ ਹੈ।
ਹਾਂਜੀ, ਬਸ ਬਾਬਾ ਜੀ ਦੀ ਕਿਰਪਾ ਹੈ, ਜਾਂ ਸ਼ੰਮੀ ਦੀ ਕਿਰਪਾ ਹੈ।
ਨਹੀਂ ਨਹੀਂ,
ਘਰ ਸਾਡਾ ਪਹਿਲੋਂ ਨਹੀਂ ਸੀ ਸੋਹਣਾ, ਜਦੋਂ ਦੀ ਸਾਡੀ ਭਾਬੋ ਆਈ ਨਾ, ਹੋਰ ਸੋਹਣਾ ਹੋ ਗਿਆ।
ਇਹਦੇ ਆਉਣ ਨਾਲ ਸੋਹਣਾ ਹੋ ਗਿਆ, ਉਹ ਤਾਂ ਮੈਂ ਕਹਿਣ ਡਈ, ਸ਼ੰਮੀ ਦੀ ਕਿਰਪਾ।
ਹਾਂਜੀ, ਉਹ ਤੇ ਹੈ। ਚਲੋ ਫਿਰ ਮੈਂ ਚੱਲਦੀ ਹਾਂ ਤੇ ਫਿਰ ਮਿਲਦੇ ਹਾਂ।
ਠੀਕ ਹੈ।
ਠੀਕ ਹੈ ਆਂਟੀ ਜੀ।
ਠੀਕ ਹੈ ਪੁੱਤਰ।
ਸਤਿ ਸ਼੍ਰੀ ਅਕਾਲ।
ਸੀਮਾ, ਜਾ ਬਾਹਰ ਤੱਕ ਕਰਕੇ ਆ ਕੁੜੀ ਨੂੰ।
ਹਾਂ, ਕੋਈ ਨਹੀਂ, ਕੋਈ ਨਹੀਂ।
ਜਾ ਸ਼ੰਮੀ।
ਆਓ, ਆਓ।
ਜਾ ਪੁੱਤ, ਆਪਣੀ ਸਹੇਲੀ ਨੂੰ ਗੇਟ ਤੱਕ ਕਰਕੇ ਆ। ਜਾ, ਜਾ ਮੇਰੀ ਧੀ। ਸ਼ੁਕਰ ਰੱਬਾ, ਬਚਾਤਾ ਈ, ਕੋਈ ਗੱਲ ਨਹੀਂ ਕੀਤੀ। ਜੇ ਕਿਤੇ ਆਪਣੀ ਸਹੇਲੀ ਨੂੰ ਸਾਰੀਆਂ ਗੱਲਾਂ ਦੱਸ ਦਿੰਦੀ, ਅੱਜ ਤਾਂ ਬਸ ਆਪਾਂ ਗਏ ਸੀ।
ਕਿੱਟੀ, ਕਿੱਟੀ।
ਹਾਂਜੀ ਮੰਮੀ।
ਆ ਕਿਹਦੇ ਨਾਲ ਫੋਨ ਤੇ ਡਈ ਗੱਲਾਂ ਕਰਨ?
ਉਹ ਇਹਨਾਂ ਦਾ ਫੋਨ ਆਇਆ ਸੀ ਮੰਮੀ ਬਾਹਰੋਂ।
ਕੀ ਆਂਦਾ, ਰਾਜੀ ਬਾਜੀ?
ਹਾਂਜੀ, ਸਭ ਰਾਜੀ ਬਾਜੀ, ਵਧੀਆ।
ਹੋਰ ਕੀ ਦੱਸਦਾ?
ਦੱਸਣਾ ਕੀ, ਕੁਛ ਨਹੀਂ।
ਹਾਂ।
ਸ਼ੰਮੀ ਵੱਲੋਂ ਪੁੱਛਣ ਡਏ ਸੀ, ਕਹਿੰਦੇ ਠੀਕ ਆ?
ਅੱਛਾ ਅੱਛਾ।
ਤੇ ਮੈਂ ਕਿਹਾ ਹਾਂ ਠੀਕ ਆ, ਅਸੀਂ ਤੇ ਹੋ ਕੇ ਆਏ ਆ ਉਦਣ ਉਹਦੇ ਘਰੋਂ।
ਅੱਛਾ, ਤੇ ਹੋਰ ਕੋਈ ਘਰ ਦੀ ਨਹੀਂ ਗੱਲ ਪੁੱਛਦਾ?
ਘਰ ਦੇ ਹੀ ਉਹਨੇ ਪੈਸੇ ਪਾਏ ਸੀ ਥੋੜੇ ਜਿਹੇ।
ਅੱਛਾ।
ਤੇ ਮੈਨੂੰ ਕਹਿਣ ਡਏ ਕਿ ਤੂੰ ਇੰਜ ਕਰ, ਘਰ ਦਾ ਸਮਾਨ ਸਮੂਨ ਲੈ ਆ ਜਿਹੜਾ ਰਾਸ਼ਨ ਲਿਆਉਣ ਵਾਲਾ।
ਠੀਕ ਆ।
ਸਿਲੰਡਰ ਵੀ ਭਰਾਉਣ ਵਾਲਾ ਵਾ।
ਹਾਂ, ਦੁੱਧ ਦੇ ਵੀ।
ਤੇ ਦੁੱਧ ਦੇ ਵੀ ਪੈਸੇ ਦੇਣੇ, ਪਿਛਲੀ ਵਾਰ ਵੀ ਨਹੀਂ ਦਿੱਤੇ।
ਹਾਂ।
ਐਤਕੀ ਪਹਿਲਾਂ ਦੁੱਧ ਦੇ ਹੀ ਪੈਸੇ ਦਈਏ।
ਚਲ ਕੋਈ ਨਹੀਂ, ਇਹਨੇ ਘਲਾਏ ਆ ਤੇ ਆਪਾਂ ਰਲ ਮਿਲ ਕੇ ਵੰਡ ਵਰਤ ਕੇ ਗੁਜ਼ਾਰਾ ਕਰ ਆਹੋ।
ਮੈਂ ਹੁਣ ਜਾ ਕੇ ਕੋਈ ਨਹੀਂ, ਪੈਸੇ ਕਢਵਾ ਲਿਆਉਣੀ ਮੈਂ। ਤੇ ਇੰਜ ਕਰਦੇ, ਪਹਿਲਾਂ ਜਿਨ੍ਹਾਂ ਦੇ ਦੇਣ ਵਾਲੇ ਉਹ ਦੇ ਦਈਏ। ਤੇ ਨਾਲੇ ਰਾਸ਼ਨ ਪਵਾ ਲਈਏ।
ਤੇ ਸ਼ੰਮੀ ਦਾ ਕੀ ਆਖਣ ਡਿਆ?
ਸ਼ੰਮੀ ਵੱਲੋਂ ਪੁੱਛਣ ਡਏ ਕਿ ਠੀਕ ਹੈ ਸਭ।
ਆਹੋ, ਤੇ ਤੂੰ ਦੱਸਿਆ ਤੇ ਨਹੀਂ ਕੁਛ?
ਨਹੀਂ ਨਹੀਂ ਮੰਮੀ, ਮੈਂ ਤਾਂ ਨਹੀਂ ਕੋਈ ਗੱਲ ਕੀਤੀ। ਮੈਂ ਤੇ ਕਿਹਾ ਮੈਂ ਸਭ ਵਧੀਆ, ਅਸੀਂ ਹੋ ਕੇ ਆਏ ਉਦਣ ਉਹਦੇ ਘਰੋਂ।
ਆਹੋ, ਉਹਨੂੰ ਨਹੀਂ ਦੱਸਣਾ ਬਾਊ, ਪਰਦੇਸਾਂ 'ਚ ਬੈਠਾ ਵੇ।
ਹਾਂਜੀ।
ਆਪਾਂ ਤੇ ਹੁਣ ਦੋ ਜਾਣੀਆਂ, ਕਿਤੇ 200 ਕਰ ਲੈਣੀਆਂ, ਉਹਨੇ ਕਿਹਦੇ ਨਾਲ ਕਰਨਾ ਉਹ?
ਹਾਂਜੀ।
ਦੂਜੀ ਗੱਲ ਇਹ ਆ ਪੁੱਤ, ਦੱਸਾਂਗੇ ਤੇ ਟੈਨਸ਼ਨ ਹੀ ਉਹਦੀ ਵਧਣੀ ਆ।
ਸਹੀ ਗੱਲ।
ਅਜੇ ਵੇਖ ਕੱਲ ਕਿੰਨਾ ਖਰਚਾ ਕਰਕੇ ਗਿਆ।
ਹਾਂਜੀ।
ਅਜੇ ਤੇ ਕਿਤੇ ਪੂਰਾ ਸੈੱਟ ਵੀ ਨਹੀਂ ਹੋਇਆ।
ਉਹੀ ਤੇ ਗੱਲ ਹੈ ਮੰਮੀ।
ਤੇ ਵਿਆਹ ਤੇ ਕਿੰਨਾ ਖਰਚਾ ਆਇਆ। ਜੇ ਸਾਰੀਆਂ ਉਹਨਾਂ ਨੂੰ ਆਪਾਂ ਗੱਲਾਂ ਦੱਸਣ ਲੱਗੇ ਨਾ, ਅਗਲਾ ਟੈਨਸ਼ਨ ਲਊ, ਇਹ ਨਾ ਹੋਵੇ ਕਿਤੇ ਛੱਡ ਕੇ ਆ ਜੇ।
ਨਹੀਂ ਨਹੀਂ ਮੰਮੀ, ਮੈਨੂੰ ਪੁੱਛਦੇ ਸੀ ਕਿ ਸਭ ਠੀਕ ਹੈ, ਦੋ ਤਿੰਨ ਵਾਰੀ ਇਹਨਾਂ ਨੇ ਪੁੱਛਿਆ ਸਗੋਂ।
ਤੂੰ ਕੋਈ ਗੱਲ ਨਾ ਕਰਿਆ ਕਰ, ਤੂੰ ਕਿਹਾ ਕਰ ਵੀ ਠੀਕ ਠਾਕ ਆ, ਮੰਮੀ ਹੋ ਕੇ ਆਏ ਆ। ਤੂੰ ਹੋਰ ਦੋ ਚਾਰ ਗੱਲਾਂ ਆਪਣੀਆਂ ਨਾਲ ਕਰਦੀ ਦੀਆਂ ਹੁੰਦੀਆਂ ਵੀ ਅਸੀਂ ਹੋ ਕੇ ਆਏ, ਰਾਜੀ ਬਾਜੀ ਠੀਕ ਠਾਕ।
ਨਹੀਂ ਨਹੀਂ, ਮੈਂ ਕਿਹਾ ਸਭ ਵਧੀਆ, ਕੋਈ ਮੈਨੂੰ ਸਗੋਂ ਧਰਾ ਧਰਾ ਕੇ ਪੁੱਛਦੇ, ਕੋਈ ਗੱਲ ਤਾਂ ਨਹੀਂ ਹੋਈ ਇਹਦੇ ਘਰ?
ਵਧੀਆ ਬੰਦੇ ਆ, ਸਭ ਕੁਛ ਆ। ਅੱਛਾ।
ਮੈਂ ਕਿਹਾ, ਨਹੀਂ ਨਹੀਂ, ਕੋਈ ਗੱਲ ਨਹੀਂ, ਬੜੇ ਵਧੀਆ ਬੰਦੇ
ਨਹੀਂ, ਚੰਗਾ ਕੀਤਾ, ਦੱਸਣਾ ਨਹੀਂ ਸੀ ਤੂੰ। ਬੜੀ ਵਧੀਆ ਗੱਲ। ਪਤਾ ਆਪਾਂ ਤੇ ਹੁਣ ਡਈਆਂ ਹੀ ਆ। ਤੇ ਇਹ ਥੋੜਾ ਉਹਨੂੰ ਦੇ ਕੇ ਟੈਨਸ਼ਨ ਤੇ ਆਪਾਂ ਮੁੜ ਕੇ ਅਗਲਾ ਬਿਮਾਰ ਹੋਊ, ਸੌ ਗੱਲਾਂ ਬਾਤਾਂ ਪਰਦੇਸਾਂ 'ਚ। ਹੈ ਕਿ ਨਹੀਂ?
ਉਹੀ ਤੇ ਗੱਲ ਆ।
ਨਾ ਕਿਸੇ ਨਾਲ ਉਹਨੇ ਦਿਲ ਦੀ ਭੜਾਸ ਹੀ ਕੱਢਣੀ ਆ।
ਨਹੀਂ ਮੰਮੀ, ਕੋਈ ਦੱਸਤਾ ਉਹਨਾਂ ਨੇ ਤਾਂ ਵਾਪਸ ਆਈ ਨਾ।
ਬਸ ਇਹੋ ਤੈਨੂੰ ਮੈਂ ਆਨੀ ਆ।
ਉਹਨਾਂ ਨੇ ਕਹਿਣਾ ਮੈਂ ਛੱਡ ਕੇ ਆ ਜਾਨਾ।
ਪੁੱਤ ਮਰ ਕੇ ਕਿਸ ਤਰ੍ਹਾਂ ਲਾਏ ਚੁੱਕ ਚੁਕਾ ਕੇ।
ਹਾਂਜੀ।
ਅਜੇ ਤੇ ਕਿਤੇ ਉਹ ਨਹੀਂ ਪੂਰੇ ਹੋਏ ਤੇ ਵਿੱਚ ਵੇਖ ਲਾ ਵਿਆਹ ਆ ਗਿਆ। ਜਿਹੜੀ ਮਾੜੀ ਚੰਗੀ ਉਹਨੇ ਵਿਚਾਰੇ ਕਮਾਈ ਕੀਤੀ ਉਹ ਵਿਆਹ ਤੇ ਲਾ ਗਿਆ।
ਵਿਆਹ ਤੇ ਲੱਗ ਗਈ।
ਤੇ ਜੇ ਹੋਰ ਉਹਨੂੰ ਦੱਸਾਂਗੇ ਆਹ ਗੱਲ ਆ, ਆਹ ਬਾਤ ਆ, ਤੇ ਉਹਨੇ ਤਾਂ ਪਤਾ ਬਹੁਤ ਫਿਕਰ ਕਰਨਾ। ਚੱਲ ਚੰਗਾ ਕੀਤਾ ਹੀ ਦੱਸਿਆ ਨਹੀਂ ਤੂੰ ਤੇ।
ਹਾਂਜੀ। ਨਹੀਂ, ਮੈਂ ਨਹੀਂ ਦੱਸਿਆ। ਕੋਈ ਗੱਲ ਨਹੀਂ ਮੰਮੀ, ਬਾਕੀ ਅਸੀਂ ਵੇਖਦੇ ਹਾਂ। ਸ਼ੰਮੀ ਦਾ ਫੋਨ ਆਇਆ ਸੀ ਤੁਹਾਨੂੰ?
ਤੈਨੂੰ ਆਇਆ?
ਮੈਨੂੰ ਤੇ ਆਇਆ ਸੀ।
ਕੀ ਕਹਿੰਦੀ?
ਤੇ ਉਦਾਂ ਤੇ ਕੋਈ ਗੱਲ ਨਹੀਂ ਕੀਤੀ, ਕਹਿੰਦੇ ਠੀਕ ਆ।
ਅੱਛਾ।
ਤੇ ਜ਼ਿਆਦਾ ਗੱਲ ਨਹੀਂ ਕੀਤੀ ਮੇਰੇ ਨਾਲ।
ਅੱਛਾ ਅੱਛਾ।
ਸੱਸ ਹੀ ਲੱਗੇ ਸ਼ਾਇਦ।
ਆਹੋ, ਇਹੋ ਗੱਲ ਹੋ ਗਈ। ਨਹੀਂ, ਮੈਨੂੰ ਨਹੀਂ ਆਇਆ।
ਮੈਨੂੰ ਤਾਂ ਕੱਲ ਹੀ ਆਇਆ ਸੀਗਾ।
ਅੱਛਾ ਅੱਛਾ।
ਤੇ ਅੱਜ ਮੇਰੀ ਕੋਈ ਗੱਲ ਨਹੀਂ ਹੋਈ ਹਜੇ।
ਤੇ ਤੂੰ ਆਪ ਕਰ ਲੈਣਾ ਸੀ।
ਚਲੋ ਮੈਂ ਕਰਦੀ ਠਹਿਰ ਕੇ।
ਆਹੋ, ਘਰ ਪੁੱਛ ਪਾਛ ਚੱਲ, ਹੈ ਕਿ ਨਹੀਂ?
ਹਾਂਜੀ।
ਕੋਈ ਹੱਲ ਨਿਕਲੂ ਫੇਰ ਹੀ ਆ। ਕੋਈ ਨਹੀਂ ਪਤਾ, ਆਪਾਂ ਦੋ ਜਣੀਆਂ ਵਾ।
ਹਾਂਜੀ।
ਉਹਨੂੰ ਕਹਿਣਾ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ।
ਨਹੀਂ, ਮੈਂ ਤੇ ਕਿਹਾ ਸੀ, ਮੈਂ ਕੋਈ ਗੱਲ ਨਹੀਂ, ਤੂੰ ਕੋਈ ਗੱਲ ਹੋਊਗੀ ਦੱਸਦੀ ਸਾਨੂੰ।
ਹਾਂ, ਨਾਲੇ ਪੁੱਤ ਜੇ ਨਵਾਂ ਨਵਾਂ ਪਰਿਵਾਰ ਆ, ਉਹਨੂੰ ਵੀ ਨਹੀਂ ਪਤਾ ਵੀ ਜੀਆਂ ਦੇ ਕਿਸ ਤਰ੍ਹਾਂ ਦੇ ਸੁਭਾਅ ਆ।
ਹਾਂਜੀ।
ਉਹ ਨਿਆਣੀ ਆ, ਝੱਟ ਕਾਹਲ ਪੈ ਜਾਂਦੇ ਆ।
ਹਾਂਜੀ।
ਤੇ ਪਤਾ ਆਪਾਂ ਦੇ ਹੀ, ਮੈਂ ਤੇ ਉਮਰ ਹੰਢਾਈ, ਮੈਨੂੰ ਪਤਾ ਬਗਾਨੇ ਘਰ 'ਚ ਰਹਿਣਾ ਬੜਾ ਔਖਾ।
ਹਾਂਜੀ।
ਉਹਨਾਂ ਨਾਲ ਕਿਸ ਤਰ੍ਹਾਂ ਕਿਸੇ ਦਾ ਸੁਭਾਅ ਆ, ਕਿਸ ਤਰ੍ਹਾਂ ਕੀ ਹਿਸਾਬ ਕਿਤਾਬ, ਕੀ ਘਰ ਦਾ ਕੰਮ ਧੰਦਾ।
ਨਹੀਂ ਮੰਮੀ, ਉਦਣ ਦੀ ਗੱਲਾਂ ਤੋਂ ਹੀ ਮੈਨੂੰ ਤੇ ਸਗੋਂ ਟੈਨਸ਼ਨ ਜੀ ਹੋਈ ਜਾਂਦੀ ਸੀ ਉਹਦੇ। ਤੇ
ਉਹ ਤੇ ਗੱਲ ਹੈਗੀ, ਟੈਨਸ਼ਨ ਤੇ ਮੈਨੂੰ ਵੀ ਆ, ਤੇ ਪਰ ਹੁਣ ਕਰ ਵੀ ਕੀ ਸਕਦੇ ਆ ਆਪਾਂ।
ਚਲੋ ਮੈਂ ਰਸੋਈ ਦਾ ਕੰਮ ਵੇਖ ਲਵਾਂ ਫਿਰ।
ਆਹੋ, ਵੇਖ ਲਾ ਜਿਹੜਾ ਰਹਿੰਦਾ ਰੂੰਦਾ ਕਰ ਲਾ, ਗਰਮੀ ਬੜੀ ਹੋ ਜਾਂਦੀ ਫਿਰ।
ਹਾਂਜੀ, ਚਲ ਕਰ ਲੈਣੀ, ਠਹਿਰ ਕੇ ਫੋਨ ਕਰਦੀ ਮੈਂ ਉਹਨੂੰ।
ਟਾਈਮ ਟਾਈਮ ਨਾਲ। ਆਹੋ, ਚੱਲ ਕੋਈ ਨਹੀਂ, ਕਰਕੇ ਤੇ ਫਿਰ ਪੁੱਛੀ।
ਠੀਕ ਹੈ।
ਚਲੋ ਮਹਾਰਾਜ ਰਾਜੀ ਬਾਜੀ ਰੱਖੇ ਆਪਣੇ ਘਰ ਉਹਨੂੰ ਵੀ, ਚੰਗੇ ਹੋ ਜਾਣ, ਮੈਂ ਤੇ ਆਨੀ ਆ।
ਭਾਬੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਾਬੂ, ਕੀ ਹਾਲ ਹੈ?
ਹੋਰ ਸੁਣਾਓ?
ਠੀਕ ਆ? ਹੋਰ ਸਭ ਵਧੀਆ?
ਮੈਂ ਤੇ ਠੀਕ ਆ, ਤੁਸੀਂ ਸੁਣਾਓ ਮੰਮੀ?
ਕੱਲੀ ਆਈ?
ਹਾਂ, ਕੱਲੀ ਆਈ ਹਾਂ।
ਮੰਮੀ,
ਹਾਂ, ਕੌਣ ਆ?
ਸ਼ੰਮੀ ਆਈ ਜੇ।
ਸ਼ੰਮੀ ਆਈ ਆ?
ਆ ਜਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅਚਾਨਕ ਹੀ ਹੈ, ਨਾ ਕੋਈ ਫੋਨ, ਨਾ ਕੋਈ ਗੱਲ, ਨਾ ਕੋਈ ਬਾਤ ਹੈ।
ਆ ਜਾ।
ਜਾ ਕਿੱਟੀ, ਚਾਹ ਚੂ ਲੈ ਆ ਕੁੜੀ ਅੱਤੇ।
ਚਲ ਮੈਂ ਲੈ ਕੇ ਆਉਂਦੀ।
ਪਾਣੀ ਲਿਆ ਨਾਲੇ ਪਹਿਲਾਂ।
ਲਿਆਉਂਦੀ।
ਕਿੰਨੀ ਗਰਮੀ ਵੇਖ ਬਾਹਰ।
ਹਾਂ।
ਤੁਰ ਕੇ ਆਈ ਆ ਉੱਥੋਂ ਕਿ ਜਾਂ ਕੁਝ ਮਿਲ ਗਿਆ ਸੀ?
ਮੰਮੀ, ਆਟੋ ਤੇ ਆਈ ਆ ਪਿੱਛੋਂ, ਇੱਥੋਂ ਤੁਰ ਕੇ ਆਈ ਸਾਰਾ ਰਾਹ।
ਤੇ ਨਾਲੇ ਕੱਲੀ ਕਿਉਂ ਆਈ ਆ? ਪ੍ਰਾਹੁਣਾ ਕਿੱਥੇ ਆ? ਉਹਨੂੰ ਨਾਲ ਲੈ ਕੇ ਆਉਂਦੀ। ਜੇ ਪ੍ਰਾਹੁਣਾ ਨਹੀਂ ਸੀ ਘਰ ਤੇ ਸੱਸ ਨੂੰ ਹੀ ਲੈ ਆਉਂਦੀ।
ਮੰਮੀ, ਉਹਨਾਂ ਕੋਲ ਮੰਮੀ ਟਾਈਮ ਨਹੀਂ ਸੀ ਹੈਗਾ। ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਮੇਰੇ ਨਾਲ ਚੱਲੋ, ਕੋਈ ਆਉਣ ਨੂੰ ਤਿਆਰ ਹੀ ਨਹੀਂ ਹੈਗਾ। ਉਹ ਕਹਿੰਦੇ ਮੈਨੂੰ ਬੜੇ ਕੰਮਕਾਜ ਆ, ਮੈਂ ਵਿਹਲਾ ਨਹੀਂ ਹੈਗਾ ਜਿਹੜਾ ਤੇਰੇ ਨਾਲ ਜਾਵਾਂ।
ਤੇ ਨਾਲੇ ਅਜੇ 4 ਦਿਨ ਤੇ ਮੈਨੂੰ ਨਹੀਂ ਹੋਏ ਆਈ ਨੂੰ, ਤੇ ਤੈਨੂੰ ਐਡੀ ਕਾਹਲੀ ਕਾਹਦੀ ਚੜ ਗਈ ਸੀ ਆਉਣ ਦੀ? ਮੈਨੂੰ ਇੱਕ ਇਹ ਗੱਲ ਦੱਸ ਤੂੰ।
ਮੰਮੀ ਜੀ, ਮੈਂ ਕੰਮ ਹੀ ਆਈ ਆ, ਦੱਸਦੀ ਆ ਤੁਹਾਨੂੰ ਸਾਰਾ ਕੁਝ। ਮੈਨੂੰ ਪਾਣੀ ਧਾਣੀ ਤੇ ਪੀ ਲੈਣ ਦਿਓ।
ਪਾਣੀ ਪੂਣੀ ਪੀ, ਤੇ ਨਾਲੇ ਅਗਲਿਆਂ ਦਾ ਇੰਨਾ ਕਾਰੋਬਾਰ ਆ, ਵੇ ਵਾਹੀ ਜੋਤੀ ਦਾ ਕੰਮ, ਇਹ ਥੋੜਾ ਤੀਜੇ ਦਿਨ ਤੇਰੇ ਨਾਲ ਉਹ ਤੁਰ ਪੈਣਗੇ। ਤੂੰ ਇਹ ਵੀ ਸੋਚ ਨਾ।
ਤੂੰ ਮੈਨੂੰ ਫੋਨ ਕਰ ਦਿਓ, ਕਿੱਟੀ ਨੂੰ ਕਰ ਦਿਓ, ਅਸੀਂ ਤੈਨੂੰ ਮਿਲੇ ਆਉਂਦੇ, ਤੇਰਾ ਐਡਾ ਜੀ ਕਰਦਾ ਸੀ। ਤੇ ਨਾਲੇ ਕਿਹੜਾ ਕੋਈ ਐਡਾ ਖਾਸ ਕੰਮ ਹੈ ਜਿਹੜਾ ਤੂੰ ਭੱਜੀ ਆਈ ਆਂ?
ਵੀਰੇ ਦਾ ਫੋਨ ਆਉਂਦਾ।
ਆਹ ਹੁਣੇ ਘੜੀ ਕੋਈ ਆਇਆ।
ਮੈਂ ਕਹਿੰਦਾ ਮੈਂ ਚਾਹ ਵੀ ਬਣਾ ਲਈ।
ਲੈ, ਪਾਣੀ ਪੀ ਤੇ ਨਾਲੇ ਚਾਹ।
ਚਾਹ ਵੱਧ ਬਣ ਗਈ ਮੰਮੀ।
ਚੱਲ ਕੋਈ ਨਹੀਂ, ਕੋਈ ਹੋਰ ਪੀਣ ਵਾਲਾ ਆ ਜਾਊ।
ਥੋੜੀ ਥੋੜੀ ਵੱਧ ਪੀ ਲੈਂਦੇ।
ਭਾਬੀ, ਲੱਗਦਾ ਚਾਹ ਪਹਿਲੇ ਬਣਾਉਣ ਡਏ ਤੁਸੀਂ।
ਅਸੀਂ ਨਾ ਚਾਹ ਪੀਣ ਲੱਗੇ ਹਾਂ।
ਸਾਡਾ ਟਾਈਮ ਹੋਇਆ ਸੀ ਨਾ ਚਾਹ ਦਾ, ਸਾਨੂੰ ਕੀ ਪਤਾ ਸੀ ਤੂੰ ਤੇਰਾ ਪਾਣੀ ਪੈ ਗਿਆ ਉਹ ਘੁੱਟ ਵਿੱਚ।
ਮੰਮੀ ਮੈਨੂੰ ਕਹਿਣ ਹੀ ਡਏ ਸੀ, ਕਹਿੰਦੇ ਚਾਹ ਬਣਾ ਦੇ, ਮੈਂ ਚੱਲ। ਹੋਰ ਸਭ ਵਧੀਆ ਹੀ ਘਰ?
ਹਾਂਜੀ ਭਾਬੀ, ਬਸ ਠੀਕ ਹੈ। ਵਧੀਆ ਵਧੀਆ ਕਾਹਦਾ ਹੋਣਾ, ਤੁਹਾਨੂੰ ਤਾਂ ਪਤਾ ਹੀ ਹੈ ਜੋ ਕੁਝ ਹੈਗਾ।
ਫਿਰ ਕੋਈ ਗੱਲ ਹੋਈ?
ਲੈ ਭਾਬੀ, ਗੱਲ ਤੇ ਉੱਥੇ ਇੱਕ ਮਿੰਟ 'ਚ ਚਾਰ ਵਾਰੀ ਹੁੰਦੀ ਆ। ਐਵੇਂ ਨਜਾਇਜ਼ ਹੀ ਮੈਨੂੰ ਕੁੱਟਮਾਰ ਕਰੀ ਜਾਂਦੇ ਆ ਮੰਮੀ। ਤੁਹਾਨੂੰ ਮੈਂ ਇਹ ਦੱਸਣ ਆਈ ਆ, ਮੈਂ ਉੱਥੇ ਕਿੱਦਾਂ ਬਰਦਾਸ਼ਤ ਕਰਾਂ? ਛੋਟੀ ਛੋਟੀ ਗੱਲ ਤੋਂ ਬਸ ਮੈਨੂੰ ਕੁੱਟਣ ਲੱਗ ਪੈਂਦੇ ਆ। ਨਾਲੇ ਭਾਬੀ, ਨਨਾਣ ਦਾ ਕੀ ਮਤਲਬ ਹੋਇਆ ਮੇਰੇ ਤੇ ਹੱਥ ਚੁੱਕਣ ਦਾ?
ਨਨਾਣ ਤੇਰੇ ਤੇ ਹੱਥ ਚੁੱਕਦੀ? ਮੈਨੂੰ ਉਦਣ ਵੀ ਮੈਂ ਪੁੱਛਿਆ, ਅਗਲੇ ਤੇ ਕਹਿੰਦੇ ਅਸੀਂ ਹੱਥ ਹੀ ਨਹੀਂ ਚੁੱਕਦੇ।
ਭਾਬੀ, ਜੋ ਉਹ ਕਹਿੰਦੇ ਆ ਉਹ ਸੱਚ ਕਹਿੰਦੇ ਨੇ? ਉਦਣ ਮੰਮੀ ਜੀ ਵੀ ਗਏ ਆ, ਉਹਨਾਂ ਨੇ ਸਾਰਾ ਕੁਝ ਝੂਠ ਬੋਲਿਆ ਉੱਥੇ। ਇੱਕ ਗੱਲ ਮੰਮੀ ਉਹਨਾਂ ਨੇ ਤੁਹਾਨੂੰ ਸੱਚ ਨਹੀਂ ਦੱਸੀ ਹੈਗੀ।
ਤੇ ਮੇਰੀ ਸੁਣ ਕੁੜੀਏ ਗੱਲ, ਅਜੇ ਤੂੰ ਕੱਲ ਤੇ ਗਈ ਆ ਤੇ ਤੈਨੂੰ ਉਹਨਾਂ ਦਾ ਕਿਤਨਾ ਪਤਾ ਲੱਗਦਾ ਕਿਹੜਾ ਜੀ ਚੰਗਾ ਕਿਹੜਾ? ਵੇਖ ਲਾ, ਅਸੀਂ ਗਏ ਉਦਣ ਬੜੇ ਸੋਹਣੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹ ਆਂਦੇ ਅਸੀਂ ਇਹਨੂੰ ਹੱਥ ਹੀ ਨਹੀਂ ਲਾਇਆ।
ਉਹਨਾਂ ਨੇ ਤੇ ਸ਼ੰਮੀ ਸਾਨੂੰ ਝੂਠੇ ਪਾਤਾ।
ਤੂੰ ਵੀ ਲੱਗ ਗਈ ਸਾਂ।